ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਸ ਸਮੇਂ ਚੌਦਾਂ ਵਿੱਦਿਆ ਕਲਾ ਹੁੰਦੀਆਂ ਸਨ। ਉਹਨੇ ਚੌਦਾਂ ਵਿੱਦਿਆ ਕਲਾ ਵੱਖ-ਵੱਖ ਥਾਵਾਂ ਤੇ ਜਾ ਕੇ ਤੇ ਸਿੱਖ ਕੇ ਆ ਗਿਆ। ਕਹਿੰਦੇ ਜਿਹੜੇ ਨਗਰ 'ਚ ਆਇਆ ਨਾ, ਉਹਦੇ ਮਨ 'ਚ ਚਾਅ ਸੀ ਵੀ ਇੱਥੋਂ ਦੇ ਹਰੇਕ ਬੱਚੇ ਨੂੰ ਉਹ ਇਹ ਵਿੱਦਿਆ ਕਲਾ ਸਿਖਾਵੇ। ਕਹਿੰਦੇ ਉਹ ਰੋਜ਼ ਇੱਕ ਦੋ ਜਵਾਕ ਇਕੱਠਾ ਕਰ ਤੇ ਉਹਨਾਂ ਨੂੰ ਵਿੱਦਿਆ ਕਲਾ ਸਿਖਾਉਣ ਲੱਗਾ। ਕਹਿੰਦੇ ਆਸ-ਪਾਸ ਦੇ ਲੋਕਾਂ ਨੇ ਦੇਖ ਕੇ ਵੀ ਬੜਾ ਚੰਗਾ ਹੈ ਤੇ ਉਹਦਾ ਵਿਆਹ ਕਰਾ ਦਿੱਤਾ। ਮਾਂ ਪਿਓ ਹੈ ਨਹੀਂ ਸਨ। ਕਹਿੰਦੇ ਜਦੋਂ ਵਿਆਹ ਹੋਇਆ ਤੇ ਕੁਝ ਸਮੇਂ ਬਾਅਦ ਇੱਕ ਧੀ ਦੀ ਦਾਤ ਪ੍ਰਾਪਤ ਹੋਈ, ਉਹ ਬੜਾ ਖੁਸ਼ ਹੋਇਆ। ਕਹਿੰਦੇ ਹੁਣ ਨਾ ਉਹ ਬੱਚਿਆਂ ਨੂੰ ਵਿੱਦਿਆ ਕਲਾ ਸਿਖਾਉਂਦਾ ਸੀ। ਆਸ-ਪਾਸ ਦੇ ਲੋਕ ਹੋਰ ਦੇਖ ਕੇ ਆਪਣੇ ਬੱਚੇ ਉੱਥੇ ਭੇਜਣ ਲੱਗੇ। ਹੁਣ ਉਹਦੇ ਕੋਲ ਘਰ ਜੋ ਮਾਂ-ਪਿਓ ਦੀ ਸੰਪਤੀ ਸੀ, ਉਹ ਥੋੜ੍ਹਾ-ਥੋੜ੍ਹਾ ਕਰਕੇ ਉਹਦੇ ਨਾਲ ਉਹ ਚੀਜ਼ਾਂ ਲੈ ਕੇ ਆਉਂਦਾ ਤੇ ਵਿੱਦਿਆ ਕਲਾ ਸਿਖਾ ਦਿੰਦਾ। ਹੁਣ ਨਾ ਉਹਦੀ ਜਿਹੜੀ ਧੀ ਸੀ, ਉਹ ਵੀ ਦਸ ਕੁ ਵਰਿਆਂ ਦੀ ਹੋ ਗਈ ਸੀ ਤੇ ਕਹਿੰਦੇ ਹੁਣ ਜੋ ਧਨ ਰਾਸ਼ੀ ਸੀ ਉਹ ਖਤਮ ਹੋ ਚੁੱਕੀ ਸੀ। ਘਰ ਖਾਣ ਨੂੰ ਵੀ ਕੁਝ ਨਹੀਂ ਸੀ। ਆਸ-ਪਾਸ ਦੇ ਲੋਕ ਕੁਝ ਦੇ ਜਾਂਦੇ, ਉਹਦੇ ਨਾਲ ਗੁਜ਼ਾਰਾ ਹੁੰਦਾ। ਕਹਿੰਦੇ ਉਹਦੀ ਧੀ ਬੜੀ ਜ਼ਿਆਦਾ ਸਿਆਣੀ ਤੇ ਸੂਝਵਾਨ ਸੀ। ਉਹਦੀ ਧੀ ਨੇ ਕਿਹਾ, ਪਿਤਾ ਜੀ ਵੀ ਐਵੇਂ ਕਰੋ, ਹੁਣ ਆਪਣੇ ਕੋਲ ਕੋਈ ਧਨ ਸੰਪਦਾ ਨਹੀਂ ਬਚੀ, ਤੁਸੀਂ ਰਾਜੇ ਦੇ ਕੋਲ ਜਾਓ। ਇਸ ਨਗਰ ਦਾ ਰਾਜਾ ਬੜਾ ਜ਼ਿਆਦਾ ਧਰਮੀ ਏ, ਦਾਨ ਦੇਣ ਵਾਲਾ ਹੈ। ਤੁਸੀਂ ਜਾ ਕੇ ਉਹਨੂੰ ਗੱਲ ਦੱਸੋਗੇ, ਉਹ ਜ਼ਰੂਰ ਤੁਹਾਡੀ ਮਦਦ ਕਰੇਗਾ। ਹੁਣ ਚਾਰੇ ਪਾਸੇ ਇਸ ਮਨੁੱਖ ਦੀ ਜਿਹੜੀ ਵਿੱਦਿਆ ਕਲਾ ਬੱਚਿਆਂ ਨੂੰ ਸਿਖਾਉਂਦਾ ਸੀ, ਉਹਦੀ ਬੜੀ ਚਰਚਾ ਹੁੰਦੀ ਸੀ। ਇਹ ਗੱਲ ਰਾਜੇ ਤੱਕ ਵੀ ਪਹੁੰਚੀ। ਰਾਜੇ ਕੋਲ ਜਦੋਂ ਉਹ ਪਹੁੰਚਿਆ, ਰਾਜੇ ਨੇ ਬੜਾ ਇੱਜ਼ਤ ਮਾਨ ਕੀਤਾ। ਰਾਜੇ ਨੇ ਕਿਹਾ, ਮੈਂ ਤੈਨੂੰ ਰੋਜ਼ ਇੱਕ ਰੁਪਿਆ ਦਿਆ ਕਰਾਂਗਾ ਤੇ ਤੂੰ ਇੱਕ ਰੁਪਿਆ ਜਿਹੜਾ ਤੂੰ ਉਸ ਦੇ ਨਾਲ ਆਪਣਾ ਇਹ ਵਿੱਦਿਆ ਕਲਾ ਸਿਖਾ ਦੇ, ਕਿਉਂਕਿ ਪੁਰਾਣੇ ਸਮੇਂ 'ਚ ਇੱਕ ਰੁਪਏ ਦੀ ਬੜੀ ਅਹਿਮੀਅਤ ਹੁੰਦੀ ਸੀ। ਕਹਿੰਦੇ ਜਾਂ ਕਹਿ ਲਓ ਇੱਕ ਮੋਹਰ ਦਿਆ ਕਰਾਂਗਾ। ਕਹਿੰਦੇ ਇਸ ਤਰ੍ਹਾਂ ਉਹਨੇ ਕਿਹਾ ਵੀ ਰਾਜਾ ਠੀਕ ਹੈ, ਪਰ ਤੇਰੇ ਤੋਂ ਨਾ ਉਹ ਮੋਹਰ ਮੈਂ ਅੰਮ੍ਰਿਤ ਵੇਲੇ ਲੈਣ ਆਇਆ ਕਰਾਂਗਾ। ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ ਮੈਂ ਲੈਣ ਆਇਆ ਕਰਾਂਗਾ। ਜੇ ਤੇ ਤੂੰ ਉਸ ਸਮੇਂ ਜਾਗਦਾ ਹੋਇਆ ਮੈਂ ਮੋਹਰ ਲੈ ਲਾ ਕਰਾਂਗਾ, ਜੇ ਤੂੰ ਨਾ ਜਾਗਿਆ ਤੇ ਮੈਂ ਖਾਲੀ ਹੱਥ ਚਲਾ ਜਾਵਾਂਗਾ। ਰਾਜਾ ਕਹਿੰਦਾ ਵੀ ਮੈਂ ਤੇ ਸੂਰਜ ਚੜ੍ਹਨ ਤੋਂ ਬਾਅਦ ਉੱਠਦਾ ਵਾਂ ਤੇ ਜੇ ਐਵੇਂ ਤੂੰ ਖਾਲੀ ਜਾਏਂਗਾ ਚੰਗਾ ਨਹੀਂ ਲੱਗਦਾ, ਤੂੰ ਬਾਅਦ 'ਚ ਆ ਜੀਂ ਕਰੀਂ। ਉਹਨੇ ਕਿਹਾ, ਨਹੀਂ ਰਾਜਾ, ਮੈਂ ਆਵਾਂਗਾ ਤੇ ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ, ਜੇ ਤੂੰ ਦੇ ਦੇ ਕਰੇਂਗਾ ਤੇ ਠੀਕ ਹੈ, ਨਹੀਂ ਤੇ ਮੈਂ ਚਲਾ ਜਾਵਾਂਗਾ। ਰਾਜੇ ਨੇ ਕਿਹਾ ਵੀ ਨੇਕ ਕੰਮ ਏ। ਉਹਨੇ ਕਿਹਾ, ਕੋਈ ਨਾ, ਮੈਂ ਅੰਮ੍ਰਿਤ ਵੇਲੇ ਉੱਠ ਜਾਵਾਂਗਾ। ਉਹ ਜਿਹੜਾ ਅਗਲੀ ਸਵੇਰ ਹੋਈ, ਰਾਜਾ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਤੇ ਖੜਾ ਹੋ ਗਿਆ। ਹੁਣ ਉਹਦਾ ਇੰਤਜ਼ਾਰ ਕਰਨ ਲੱਗਾ। ਉਹ ਆਇਆ, ਉਹਨੇ ਕਿਹਾ, ਰਾਜਨ ਵੀ ਜਿਹੜੀ ਇਹ ਮੋਹਰ ਹੈ ਨਾ, ਵੀ ਰਾਜੇ ਨੇ ਕਿਹਾ ਵੀ ਇਹ ਜਿਹੜੀ ਮੋਹਰ ਹੈ ਨਾ ਵੀ ਪੰਡਤ ਨੂੰ ਤੁਸੀਂ ਨਾ ਮੇਰੇ ਹੱਥ ਤੋਂ ਆਪ ਲਵੋ, ਮੈਂ ਤੁਹਾਡੀ ਤਲੀ ਤੇ ਇਹ ਐਵੇਂ ਕਰਕੇ ਨਹੀਂ ਰੱਖਣਾ ਚਾਹੁੰਦਾ, ਤੁਸੀਂ ਮੇਰੇ ਹੱਥ ਤੋਂ ਆਪ ਚੁੱਕੋ। ਉਹਨੇ ਕਿਹਾ ਠੀਕ ਹੈ। ਹੁਣ ਰਾਜਾ ਅੰਮ੍ਰਿਤ ਵੇਲੇ ਉੱਠਦਾ ਸੀ, ਇਸ਼ਨਾਨ ਕਰਦਾ, ਐਵੇਂ ਸਮਾਂ ਲੰਘਣ ਲੱਗਾ। ਕਹਿੰਦੇ ਇਸ਼ਨਾਨ ਕਰਕੇ ਹੁਣ ਉਹ ਸਮਾਂ ਬਹੁਤ ਹੁੰਦਾ ਸੀ, ਪਰਮਾਤਮਾ ਦਾ ਨਾਮ ਵੀ ਲੈਣ ਲੱਗਾ।
ਹੁਣ ਕਈ ਐਸੇ ਕੰਮ ਸਨ ਜੋ ਉਹਦੇ ਸੁੱਤੇ ਪਿਆਂ ਹੀ ਹੋ ਜਾਂਦੇ ਸਨ। ਕਈ ਤਰ੍ਹਾਂ ਦੇ ਗੜਬੜ ਘੋਟਾਲੇ ਮੰਤਰੀ ਸੁੱਤੇ ਪਿਆਂ ਹੀ ਕਰ ਦਿੰਦੇ ਸਨ। ਹੁਣ ਉਹ ਰਾਜਾ ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਕਰ, ਪਰਮਾਤਮਾ ਦਾ ਨਾਮ ਲੈ ਤੇ ਆਪਣੇ ਕੰਮਕਾਰ 'ਚ ਲੱਗ ਜਾਂਦਾ। ਹੁਣ ਰਾਜੇ ਨੇ ਬੜੀਆਂ ਸਾਰੀਆਂ ਐਸੇ ਕੰਮ ਜਿਹੜੇ ਸਨ ਉਹ ਬੰਦ ਕਰ ਦਿੱਤੇ ਜੋ ਰਾਜੇ ਨੂੰ ਪਸੰਦ ਨਹੀਂ ਸਨ। ਹੁਣ ਮੰਤਰੀਆਂ ਨੂੰ ਇਹ ਗੱਲ ਖਟਕਣ ਲੱਗੀ ਵੀ ਰਾਜਾ ਹੁਣ ਛੇਤੀ ਉੱਠ ਜਾਂਦਾ ਤੇ ਹਰੇਕ ਕੰਮ ਦੇ ਵਿੱਚ ਆ ਕੇ ਤੇ ਉਹ ਪੁੱਛਗਿੱਛ ਕਰਦਾ ਤੇ ਆਪਣਾ ਜਿਹੜਾ ਪੈਸਾ ਟਕਾ ਬਣਦਾ ਸੀ ਉਹ ਤੇ ਬੰਦ ਹੋ ਗਿਆ। ਹੁਣ ਹੀਲਾ ਵਸੀਲਾ ਕੀਤਾ ਜਾਵੇ ਵੀ ਜਿਹੜਾ ਇਹ ਇਹਨੂੰ ਪੈਸੇ ਦਿੰਦਾ ਤੇ ਇਹ ਛੇਤੀ ਉੱਠਦਾ, ਇਹ ਕਿਸੇ ਨਾ ਕਿਸੇ ਤਰੀਕੇ ਬੰਦ ਹੋਵੇ। ਕਹਿੰਦੇ ਰਾਜੇ ਦਾ ਇੱਕ ਮੰਤਰੀ ਸੀ, ਉਹ ਬੜਾ ਜ਼ਿਆਦਾ ਚਾਪਲੂਸ ਸੀ। ਕਹਿੰਦੇ ਤੇ ਰਾਜੇ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ ਹੈਗਾ। ਰਾਜਾ ਆਪਣੀ ਵਾਹ ਵਾਹ ਸੁਣ ਕੇ ਤੇ ਉਹ ਦਾਨ ਦੇ ਦਿਆ ਕਰਦਾ, ਕਿਸੇ ਨੂੰ ਕੁਝ ਦੇ ਦਿਆ ਕਰਦਾ। ਪਰ ਜਿਹੜਾ ਪੰਡਤ ਸੀ ਉਹ ਨਾ ਤਾਂ ਵੀ ਐਵੇਂ ਚਾਪਲੂਸੀ ਕਰਦਾ ਸੀ ਤੇ ਨਾ ਹੀ ਮਿੱਠੀਆਂ ਗੱਲਾਂ ਵਿੱਚ ਆ ਤੇ ਕੋਈ ਵੀ ਆਪਣੀ ਪ੍ਰਸ਼ੰਸਾ ਕਰਾਉਂਦਾ ਸੀ। ਕਹਿੰਦੇ ਇੱਕ ਦਿਨ ਨਾ ਮੰਤਰੀ ਕਹਿੰਦਾ ਵੀ ਰਾਜਾ, ਤੁਸੀਂ ਇਹਨੂੰ ਰੋਜ਼ ਦਾਨ ਕਰਦੇ ਹੋ, ਇਸ ਤੋਂ ਪੁੱਛੋ ਵੀ ਇਹ ਜਿਹੜਾ ਦਾਨ ਮੈਂ ਕਰਦਾ ਪਿਆ ਵਾਂ ਵੀ ਇਹਦਾ ਫਲ ਕੀ ਹੋਏਗਾ। ਉਹਨੇ ਕਿਹਾ ਜ਼ਰੂਰ ਹੈ ਵੀ ਇਹਦਾ ਫਲ ਕੋਈ ਨਾ ਕੋਈ ਤੇ ਮਿਲਦਾ ਹੀ ਹੋਵੇਗਾ। ਉਹ ਕਹਿੰਦੇ ਵੀ ਅਸੀਂ ਵੀ ਜਾਣਨਾ ਚਾਹੁੰਦੇ ਹਾਂ ਵੀ ਅਸੀਂ ਵੀ ਫਿਰ ਕੋਈ ਦਾਨ ਪੁੰਨ ਕਰਾਂਗੇ ਜਿੰਨੀ ਸਾਡੀ ਹੈਸੀਅਤ ਹੋਵੇਗੀ। ਉਹਨੇ ਕਿਹਾ ਠੀਕ ਹੈ। ਅੱਜ ਜਦੋਂ ਪੰਡਤ ਆਇਆ ਨਾ ਤਾਂ ਰਾਜਾ ਕਹਿਣ ਲੱਗਾ ਉਹਨੂੰ, ਪੰਡਤ ਜੀ ਵੀ ਇੱਕ ਗੱਲ ਤੇ ਦੱਸੋ, ਇਹ ਜਿਹੜਾ ਮੈਂ ਦਾਨ ਪੁੰਨ ਕਰਦਾ ਇਹਦੇ ਨਾਲ ਹੋਏਗਾ ਕੀ? ਉਹਨੇ ਕਿਹਾ ਪੰਡਤ ਜੀ, ਜਿਹੜਾ ਤੁਸੀਂ ਦਾਨ ਪੁੰਨ ਕਰਦੇ ਹੋ, ਇੰਨੇ ਬੱਚਿਆਂ ਦਾ ਜਿਹੜਾ ਤੁਸੀਂ ਭਵਿੱਖ ਉਜਵਲ ਕਰਦੇ ਪਏ ਹੋ ਤੇ ਗਿਆਨ ਤੋਂ ਵੱਧ ਤੇ ਹੋਰ ਵੱਡਾ ਕੋਈ ਦਾਨ ਹੀ ਨਹੀਂ ਹੁੰਦਾ। ਇਸ ਕਰਕੇ ਤੁਹਾਡੇ ਜਿਹੜੇ ਇਹ ਜੜ੍ਹ ਏ ਨਾ ਵੀ ਜਿਹੜੇ ਤੁਸੀਂ ਦਾਨ ਕਰਦੇ ਪਏ ਹੋ ਤੇ ਜਿਹੜੀ ਜੜ੍ਹ ਏ ਤੁਹਾਡੇ ਲੋਕ ਤੇ ਪਰਲੋਕ ਦੀ ਵੀ ਉਹ ਸੁੱਖਾਂ ਦੀ ਜੜ੍ਹ ਹਮੇਸ਼ਾ ਹਰੀ ਰਵੇਗੀ। ਉਹਨੇ ਕਿਹਾ ਅੱਛਾ ਜੀ, ਵੀ ਇਹ ਤੇ ਬੜੀ ਚੰਗੀ ਗੱਲ ਏ। ਹੁਣ ਆ ਕੇ ਤੇ ਉਹਨੇ ਮੰਤਰੀ ਨੂੰ ਦੱਸਿਆ ਰਾਜਾ ਵੀ ਰਾਜਾ ਕਹਿੰਦਾ ਵੀ ਇਹ ਗੱਲ ਏ ਵੀ ਇਹਦੇ ਨਾਲ ਜਿਹੜਾ ਆਪਣੀ ਆਪਣੀ ਜੜ੍ਹ ਏ ਨਾ ਲੋਕ ਤੇ ਪਰਲੋਕ ਦੀ, ਉਹ ਹਮੇਸ਼ਾ ਸੁਖਾਲੀ ਰਵੇਗੀ। ਇਹਦੇ ਨਾਲ ਆਪਣਾ ਲੋਕ ਤੇ ਪਰਲੋਕ ਵੀ ਸੁਖਾਲਾ ਹੋਵੇਗਾ, ਘਰ ਬਰਕਤ ਵੀ ਆਵੇਗੀ ਤੇ ਜਿਹੜੀ ਧਰਮ ਦੀ ਜੜ੍ਹ ਏ ਉਹ ਵੀ ਹਰੀ ਰਹੇਗੀ। ਉਹ ਕਹਿੰਦਾ ਅੱਛਾ ਜੀ। ਹੁਣ ਉਹ ਨਾ ਵਿਉਂਤ ਘੜਨ ਲੱਗਿਆ ਵੀ ਕੀ ਕੀਤਾ ਜਾਵੇ। ਐਵੇਂ ਕਰਦੇ ਕਰਦੇ ਕੋਈ ਅੱਠ ਵਰ੍ਹੇ ਲੰਘ ਗਏ। ਕਹਿੰਦੇ ਹੁਣ ਨਾ ਉਹਨੇ ਆ ਕੇ ਕਿਹਾ ਰਾਜਾ ਵੀ ਬੜੇ ਲੰਬੇ ਅਰਸੇ ਤੋਂ ਤੁਸੀਂ ਉਹਨੂੰ ਪੈਸਾ ਟਕਾ ਦੇਣ ਦਿਓ ਤੇ ਤੁਸੀਂ ਨਾ ਐਵੇਂ ਕਰੋ ਵੀ ਆਪਾਂ ਨਾ ਨਵੀਂ ਉਹਨਾਂ ਦੀ ਵਿੱਦਿਆ ਜਿੱਥੇ ਪੜ੍ਹਦੇ ਨੇ ਉਹ ਆਪਾਂ ਇਮਾਰਤ ਨਵੀਂ ਬਣਾ ਦਈਏ, ਇਮਾਰਤ ਦੇ ਨਾਲ ਸਾਫ਼ ਸਫਾਈ ਦਾ ਉਹਨੂੰ ਵੱਧ ਖਰਚਾ ਦਈਏ ਕਰੀਏ। ਰਾਜਾ ਕਹਿੰਦਾ ਵੀ ਬੜਾ ਵਧੀਆ ਸੁਝਾਅ ਏ। ਕਹਿੰਦੇ ਅੱਜ ਜਦੋਂ ਆਇਆ ਤੇ ਉਹਦੇ ਨਾਲ ਗੱਲਬਾਤ ਕਰਾਂਗੇ। ਉਹਨੇ ਰਾਜੇ ਨੇ ਨਾ ਉਹ ਪੰਡਤ ਨਾਲ ਗੱਲਬਾਤ ਕੀਤੀ ਵੀ ਅਸੀਂ ਨਾ ਹੁਣ ਤੈਨੂੰ ਵੀ ਤੇਰੀ ਜਿਹੜੀ ਇਹ ਆਸੇ-ਪਾਸੇ ਇਮਾਰਤ ਆ ਇਹ ਨਵੀਂ ਬਣਾਵਾਂਗੇ ਤੇ ਸਾਫ਼ ਸਫਾਈ ਦੇ ਧਿਆਨ ਰੱਖਣ ਲਈ ਵੀ ਹੁਣ ਤੋਂ ਤੈਨੂੰ ਪੰਜ ਰੁਪਏ ਦਿੱਤੇ ਜਾਣਗੇ। ਉਹ ਕਹਿੰਦਾ ਜੀ ਵੀ ਮੈਨੂੰ ਪੰਜ ਰੁਪਇਆਂ ਦੀ ਜ਼ਰੂਰਤ ਹੀ ਨਹੀਂ। ਉਹ ਕਹਿੰਦੇ ਨਹੀਂ ਵੀ ਤੂੰ ਬੱਚਿਆਂ ਨੂੰ ਨਾ ਚੰਗਾ ਉੱਥੇ ਖਾਣਾ ਵੀ ਖਵਾਇਆ ਕਰ, ਵੀ ਆਪੇ ਤੇ ਕਹਿਣਾ ਵੀ ਅੰਨ ਦਾ ਦਾਨ ਕਰਨਾ ਚਾਹੀਦਾ ਤੇ ਸਾਫ਼ ਸਫਾਈ ਹੋਰ ਰੱਖ ਰਖਾਵ ਲਈ ਤੈਨੂੰ ਪੰਜ ਰੁਪਏ ਦਿਨ ਦੇ ਦਿੱਤੇ ਜਾਣਗੇ। ਉਹਨੇ ਮਨਾ ਕਰਤਾ।
ਉਹ ਕਹਿੰਦੇ ਨਹੀਂ। ਉਹ ਕਹਿੰਦੇ ਵੀ ਜਿੰਨੇ ਲੱਗਣਗੇ ਬਾਕੀ ਦੇ ਤੂੰ ਰੱਖ ਦਿਆ ਕਰੀਂ। ਉਹ ਮੰਨ ਗਿਆ, ਕਹਿੰਦਾ ਚੱਲ ਠੀਕ ਹੈ। ਕਹਿੰਦੇ ਐਵੇਂ ਕਰਕੇ ਹੁਣ ਕੁਝ ਸਮਾਂ ਲੰਘਿਆ ਤੇ ਹੁਣ ਉਹ ਮੰਤਰੀ ਆ ਕੇ ਕਹਿੰਦਾ ਜੀ ਵੀ ਤੁਹਾਨੂੰ ਰੋਜ਼ ਆਖ ਜਾਂਦਾ ਜਦੋਂ ਤੁਸੀਂ ਇਹ ਤੁਹਾਡੀ ਤਲੀ ਤੋਂ ਰੁਪਈਆ ਚੁੱਕਦਾ ਹੈ, ਤੁਹਾਨੂੰ ਰੋਜ਼ ਆਖ ਜਾਂਦਾ ਹੈ ਵੀ ਜਿਹੜੀ ਤੇਰਾ ਲੋਕ ਤੇ ਪਰਲੋਕ ਦੀ ਜੜ ਹਰੀ ਰਵੇ ਤੇ ਤੇਰੇ ਧਰਮ ਦੀ ਜੜ ਹਰੀ ਰਵੇ, ਤੁਸੀਂ ਦੇਖ ਲਓ ਵੀ ਉਹ ਜੜ ਹਰੀ ਹੈ ਵੀ ਹੈ ਕਿ ਨਹੀਂ ਹੈਗੀ। ਇੰਨੇ ਨੂੰ ਰਾਜਾ ਨੂੰ ਗੁੱਸੇ ਨਾਲ ਕਹਿੰਦਾ ਵੀ ਉਹ ਐਡਾ ਧਰਮੀ ਤੇ ਚੰਗਾ ਬੰਦਾ ਏ ਤੇ ਮੈਂ ਉਹ ਤੇ ਸ਼ੰਕਾ ਕਿਉਂ ਕਰਾਂ। ਹੁਣ ਰਾਜਾ ਨਾ ਗੱਲਾਂ ਵਿੱਚ ਆ ਜਾਂਦਾ ਸੀ। ਉਹ ਕਹਿੰਦਾ ਜੀ ਮੈਂ ਇਹ ਨਹੀਂ ਕਹਿੰਦਾ, ਆਪਾਂ ਵੇਖੋ ਜੇ ਕਿਸੇ ਪੌਦੇ ਨੂੰ ਵੱਧ ਪਾਣੀ ਪਾਈਏ ਕਈ ਵਾਰ ਸੜ ਜਾਂਦਾ, ਘੱਟ ਪਾਣੀ ਪਾਈਏ ਤਾਂ ਵੀ ਸੜ ਜਾਂਦਾ। ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਪੰਡਤ ਕਿਹੜਾ ਲਾਲਚ ਕਰਦਾ, ਇਹਨੇ ਤੁਹਾਨੂੰ ਆਪਣੇ ਮੂੰਹੋਂ ਤੇ ਕੁਝ ਕਹਿਣਾ ਨਹੀਂ ਹੈ। ਕੀ ਪਤਾ ਜਿੰਨੀ ਆਪਾਂ ਦਾਨ ਕਰਦੇ ਹੋਈਏ ਉਹਦੇ ਨਾਲ ਉਹ ਜੜ ਕਿਤੇ ਸੁੱਕ ਹੀ ਨਾ ਜਾਵੇ, ਤਾਂ ਕਰਕੇ ਕਹਿਣਾ ਵੀ ਪੁੱਛ ਲਵੋ ਵੀ ਵੱਧ ਦੀ ਜ਼ਰੂਰਤ ਹੋਵੇ ਤੇ ਵੱਧ ਦਾਨ ਕਰ ਦਿਆ ਕਰੋ। ਰਾਜਾ ਕਹਿੰਦਾ ਵੀ ਇਹ ਗੱਲ ਤਾਂ ਤੂੰ ਠੀਕ ਕਹੀ ਹੈ, ਚੱਲ ਅੱਜ ਆਵੇਗਾ ਤੇ ਜ਼ਰੂਰ ਪੁੱਛਾਂਗਾ। ਰਾਜੇ ਨੇ ਆਪਣੀ ਰਾਣੀ ਨਾਲ ਵੀ ਗੱਲ ਕੀਤੀ ਵੀ ਐਵੇਂ ਮੈਂ ਨਾ ਉਸ ਤੋਂ ਪੁੱਛਣ ਲੱਗਾ ਵਾਂ ਵੀ ਜੜ ਹਰੀ ਹੈ ਵੇ ਕਿ ਨਹੀਂ ਹੈਗੀ। ਕਹਿੰਦੀ ਜੀ ਆਪਾਂ ਜ਼ਰੂਰ ਪੁੱਛਾਂਗੇ ਸਵੇਰੇ ਆਏ। ਸਵੇਰ ਹੋਈ ਤੇ ਉਹਨੂੰ ਕਹਿੰਦੇ ਵੀ ਜਦੋਂ ਉਹ ਆਇਆ ਤੇ ਕਹਿੰਦੇ ਪੰਡਤ ਜੀ ਤੁਸੀਂ ਰੋਜ਼ ਆਖ ਜਾਂਦੇ ਹੋ ਵੀ ਧਰਮ ਦੀ ਜਿਹੜੀ ਜੜ ਏ ਉਹ ਹਰੀ ਰਵੇ, ਤੇਰਾ ਲੋਕ ਤੇ ਪਰਲੋਕ ਦੀ ਜੜ ਹਰੀ ਰਵੇ, ਤੇਰੇ ਰੰਗ ਭਾਗ ਲੱਗੇ ਰਹਿਣ। ਮੈਂ ਦੇਖਣਾ ਚਾਹੁੰਦਾ ਵੀ ਉਹ ਰੰਗ ਭਾਗ ਕਿਵੇਂ ਦੇ ਨੇ ਤੇ ਮੈਂ ਵੀ ਦੇਖਣਾ ਚਾਹੁੰਦਾ ਵੀ ਉਹ ਜੜ ਹਰੀ ਹੋਈ ਏ ਕਿ ਨਹੀਂ ਹੋਈ। ਉਹ ਕਹਿੰਦੇ ਜੀ ਵੀ ਉਂਝ ਤੇ ਬੜੀ ਚੰਗੀ ਗੱਲ ਏ ਜੇ ਤੁਹਾਡੇ ਮਨ 'ਚ ਇਹ ਆ ਵੀ ਇੰਨੇ ਵਿਸ਼ਵਾਸ ਨਾਲ ਤੁਸੀਂ ਦਾਨ ਕਰਦੇ ਹੋ ਤੇ ਜੜ ਹਰੀ ਹੋਈ ਹੋਵੇਗੀ, ਪਰ ਮੈਂ ਨਾ ਤੁਹਾਨੂੰ ਇੱਕ ਗੱਲ ਦੱਸਾਂ, ਪਰ ਜਿਹੜਾ ਦਾਨ ਪੁੰਨ ਕਰਦੇ ਆ ਉਹਦਾ ਜਿਹੜਾ ਐਵੇਂ ਆਪਣਾ ਫਲ ਦੇਖਣਾ, ਇਹ ਨਾ ਸ਼ਾਸਤਰਾਂ 'ਚ ਨਿਯਮਾਂ 'ਚ ਵੀ ਐਵੇਂ ਦੀ ਇਹਦੀ ਉਲੰਘਣਾ ਕਰਨਾ ਵੀ ਵੇਖਣਾ ਚੰਗੀ ਗੱਲ ਨਹੀਂ ਮੰਨਿਆ ਗਿਆ। ਉਹ ਕਹਿੰਦੇ ਨਹੀਂ ਨਹੀਂ ਅਸੀਂ ਵੇਖਣੀ ਆ ਵੇਖਣੀ। ਉਹ ਕਹਿੰਦੇ ਜੀ ਜੇ ਤੁਸੀਂ ਇੰਨੀ ਜਿੱਦ ਕਰਦੇ ਹੋ ਤੇ ਮੈਂ ਤੁਹਾਨੂੰ ਵਿਖਾ ਦਿੰਦਾ ਵਾਂ। ਉਹ ਕਹਿੰਦਾ ਵੀ ਐਵੇਂ ਕਰੋ, ਇਹ ਦਾਨ ਬਾਅਦ 'ਚ ਹੀ ਲਵਾਂਗਾ, ਚਾਰ ਤੁਸੀਂ ਘੋੜੇ ਮੰਗਵਾ ਲਓ, ਐਸੇ ਘੋੜੇ ਮੰਗਵਾਇਓ ਜਿਹੜੇ ਤੇਜ਼ ਰਫ਼ਤਾਰ ਚੱਲਦੇ ਹੋਣ। ਉਹਨਾਂ ਕਿਹਾ ਠੀਕ ਹੈ। ਹੁਣ ਉਹ ਰਾਣੀ, ਰਾਜਾ ਤੇ ਜਿਹੜਾ ਪੰਡਤ ਸੀ ਤੇ ਮੰਤਰੀ, ਉਹ ਚਾਰੇ ਘੋੜਿਆਂ ਦੇ ਉੱਤੇ ਬੈਠ ਕੇ ਤੇ ਇੱਕ ਜੰਗਲ ਦੇ ਵਿੱਚੋਂ ਵਿੱਚ ਪਹੁੰਚ ਜਾਂਦੇ ਨੇ। ਉੱਥੇ ਇੱਕ ਬੜਾ ਵੱਡਾ ਦਰਿਆ ਹੁੰਦਾ। ਹੁਣ ਜਿਹੜਾ ਪੰਡਤ ਕਹਿੰਦਾ ਵੀ ਪਰਮਾਤਮਾ ਦਾ ਨਾਮ ਲੈਂਦੇ ਲੈਂਦੇ ਨਾ ਘੋੜਿਆਂ ਨੂੰ ਇਸੇ ਦਰਿਆ ਜਿਹੜਾ ਇਹ ਵਿੱਚ ਏ ਇਹਦੇ ਵਿੱਚ ਵਾੜ ਦਿਓ। ਜਦੋਂ ਵਾੜਦੇ ਨੇ ਅੱਗੇ ਜਾ ਕੇ ਇੱਕ ਬੜਾ ਵੱਡਾ ਬੂਹਾ ਆਉਂਦਾ। ਜਿਵੇਂ ਪੰਡਤ ਕੋਲ ਜਾਂਦਾ ਤੇ ਬੂਹਾ ਖੁੱਲ੍ਹ ਜਾਂਦਾ। ਬੂਹਾ ਖੁੱਲ੍ਹਿਆ ਤੇ ਜਦੋਂ ਅੰਦਰ ਗਏ ਨਾ, ਦੇਖਦੇ ਨੇ ਉੱਥੇ ਐਸੇ ਐਸੇ ਫੁੱਲ ਨੇ ਨਾ ਜਿਹੜੇ ਕਦੀ ਦੇਖੇ ਹੀ ਨਹੀਂ ਹੁੰਦੇ। ਉਹਨਾਂ ਦੀ ਐਸੀ ਖੁਸ਼ਬੂ ਜੋ ਸਰੀਰ ਨੂੰ ਤਰੋ-ਤਾਜ਼ਾ ਕਰਦੇ। ਰਾਜਾ, ਰਾਣੀ ਤੇ ਉਹ ਮੰਤਰੀ ਵੇਖ ਕੇ ਮਗਧ ਹੋ ਜਾਂਦੇ ਨੇ, ਕਿਉਂਕਿ ਉਹ ਪੰਡਤ ਨੂੰ ਤੇ ਪਹਿਲਾਂ ਹੀ ਪਤਾ ਸੀ। ਉਹ ਦੇਖਦੇ ਆ ਅੱਗੇ ਥੋੜ੍ਹੀ ਦੂਰੀ ਤੇ ਜਾਂਦੇ ਆ, ਇੱਕ ਮਾਲੀ, ਇੱਕ ਮਾਲਣ ਤੇ ਉਹਨਾਂ ਦੀ ਧੀ ਹਰ ਇੱਕ ਪੌਦੇ ਦੇ ਵਿੱਚ ਅੰਮ੍ਰਿਤ ਦੀਆਂ ਬੂੰਦਾਂ ਪਾਉਂਦੇ ਨੇ। ਇਹ ਦੇਖ ਕੇ ਜਿੰਨੇ ਉੱਥੇ ਫੁੱਲ ਨੇ ਉੱਚੀ ਉੱਚੀ ਹੱਸਦੇ ਨੇ। ਉੱਥੇ ਪੰਛੀ ਆਉਂਦੇ ਨੇ, ਚੋਗਾ ਚੁਗਦੇ ਨੇ ਤੇ ਉੱਚੀ ਉੱਚੀ ਪਰਮਾਤਮਾ ਦਾ ਨਾਮ ਲੈ ਕੇ ਤੁਰ ਜਾਂਦੇ ਨੇ। ਇਹ ਵੇਖ ਕੇ ਬੜਾ ਖੁਸ਼ ਹੁੰਦਾ। ਉਹ ਕਹਿੰਦੇ ਅੱਗੇ ਜਾ ਕੇ ਜਿਹੜੀ ਮਾਲਣ ਦੀ ਧੀ ਹੁੰਦੀ ਏ ਉਹਨੂੰ ਪੁੱਛਦੇ ਵੀ ਤੂੰ ਇਹ ਕੀ ਕਰਦੀ ਪਈ ਏ?
ਕਹਿੰਦੀ ਵੀ ਇਹ ਨਾ ਮੈਂ ਜਲ ਏ ਤੇ ਇਹਨਾਂ ਪੌਦਿਆਂ ਨੂੰ ਦਿੰਦੀ ਪਈ ਹਾਂ, ਤੇ ਜਿਹੜਾ ਜਲ ਏ ਨਾ ਇਹ ਅੰਮ੍ਰਿਤ ਬਣ ਗਿਆ, ਤੇ ਇਹ ਅੰਮ੍ਰਿਤ ਤਾਂ ਬਣਿਆ ਵੀ ਇਹ ਨਾ ਰਾਜੇ ਦੇ ਜਿਹੜੇ ਦਰਿਆ ਦੇ ਰਾਜਾ ਏ ਇੱਕ ਧਰਤ ਲੋਕ ਤੇ, ਤੇ ਉਹਦੇ ਘਰ ਦੇ ਕੋਲੋਂ ਇੱਕ ਦਰਿਆ ਲੰਘਦਾ। ਉਹ ਰਾਜਾ ਨਾ ਰੋਜ਼ ਕਿੰਨੇ ਬੱਚਿਆਂ ਨੂੰ ਵਿੱਦਿਆ ਕਲਾ ਦੇ ਲਈ ਦਾਨ ਕਰਦਾ ਤੇ ਗਿਆਨ ਤੋਂ ਵੱਡਾ ਹੋਰ ਕੋਈ ਦਾਨ ਨਹੀਂ ਹੁੰਦਾ, ਤੇ ਇਸ ਕਰਕੇ ਉਹ ਦਾਨ ਕਰਦਾ ਪਿਆ ਤੇ ਉਹਦੇ ਉਹਦਾ ਬਗੀਚਾ ਮੈਂ ਤਿਆਰ ਕਰਦੀ ਪਈ ਹਾਂ। ਇਹ ਸੁਣ ਕੇ ਰਾਜਾ ਬੜਾ ਪ੍ਰਸੰਨ ਹੋਇਆ। ਅੱਗੇ ਤੁਰਦੇ ਤੁਰਦੇ ਜਾਂਦੇ ਨੇ, ਅੱਗੇ ਨਾ ਇੱਕ ਸੋਨੇ ਦੀਆਂ ਇੱਟਾਂ ਦਾ ਮਹਿਲ ਤਿਆਰ ਹੋ ਰਿਹਾ ਹੁੰਦਾ। ਉੱਥੇ ਨਾ ਇੱਕ ਸੌ ਅੱਠ ਕਾਰੀਗਰ ਲੱਗੇ ਹੁੰਦੇ ਨੇ ਤੇ ਹਰੇਕ ਕਾਰੀਗਰ ਕੋਲ ਇੱਕ ਸੌ ਅੱਠ ਹੀ ਮਜ਼ਦੂਰ ਲੱਗੇ ਹੁੰਦੇ ਨੇ। ਸੋਨੇ ਦੀ ਇੱਟਾਂ ਦਾ ਮਹਿਲ ਤਿਆਰ ਕਰਦੇ ਨੇ। ਰਾਜਾ ਪੁੱਛਦਾ ਵੀ ਇਹ ਕੀ ਕਰਦੇ ਪਏ ਹੋ, ਇੰਨਾ ਸੋਹਣਾ ਮਹਿਲ ਕਿਹਦੇ ਲਈ ਤਿਆਰ ਕਰਦੇ ਪਏ ਹੋ? ਕਹਿੰਦਾ ਵੀ ਇਹ ਨਾ ਧਰਤ ਲੋਕ ਤੇ ਇੱਕ ਰਾਜਾ ਏ ਤੇ ਉਹ ਬੱਚਿਆਂ ਨੂੰ ਵਿੱਦਿਆ ਕਲਾ ਸਿਖਾਉਂਦਿਆਂ ਨਾਲ ਅੰਨ ਦਾ ਦਾਨ ਕਰਦਾ ਪਿਆ, ਤੇ ਇਸ ਕਰਕੇ ਉਹ ਰਾਜੇ ਲਈ ਸੋਨੇ ਦਾ ਮਹਿਲ ਬਣਾ ਕੇ ਵਿੱਚ ਉਹਦੀ ਸੋਨੇ ਦੀ ਮੂਰਤੀ ਰੱਖਣ ਲੱਗੇ। ਜਦੋਂ ਇਹ ਗੱਲ ਕਹੀ ਨਾ, ਰਾਜੇ ਨੇ ਪੰਡਤ ਦੇ ਪੈਰ ਫੜ ਲਏ। ਕਹਿੰਦਾ ਵੀ ਇਸ ਤੋਂ ਵੱਧ ਮੈਂ ਆਪਣੀ ਪ੍ਰਸ਼ੰਸਾ ਹੋਰ ਨਹੀਂ ਸੁਣ ਸਕਦਾ ਤੇ ਮੈਨੂੰ ਨਾ ਧਰਤ ਲੋਕ ਤੇ ਵਾਪਸ ਲੈ ਜਾ। ਹੁਣ ਨਾ ਉਹਨੂੰ ਧਰਤ ਲੋਕ ਤੇ ਵਾਪਸ ਲੈ ਕੇ ਤੇ ਆ ਗਏ। ਹੁਣ ਰਾਜੇ ਨੇ ਜਦੋਂ ਦਾਨ ਦਿੱਤਾ, ਹੁਣ ਬਾਕੀ ਮੰਤਰੀਆਂ ਨੂੰ ਤੇ ਇਹ ਸੀ ਵੀ ਨਾ ਕੋਈ ਜੜ ਹਰੀ ਹੋਣੀ ਏ ਤੇ ਨਾ ਕੁਝ, ਤੇ ਪੰਡਤ ਦੀ ਖੁਲਾਸੀ ਹੋ ਜਾਣੀ ਏ, ਆਪਣੀ ਮਨ ਮਰਜ਼ੀ ਕਰਿਆ ਕਰਾਂਗੇ। ਪਰ ਰਾਜਾ ਤੇ ਰਾਣੀ ਇਹ ਵੇਖ ਕੇ ਜਿਵੇਂ ਸੋਨੀ ਹੋ ਗਏ। ਮੰਤਰੀ ਸਾਰਿਆਂ ਨੂੰ ਦੱਸਦਾ ਵੀ ਮਨੁੱਖ ਵੱਲੋਂ ਕੀਤਾ ਦਾਨ ਕਿਵੇਂ ਫਲਦਾ ਤੇ ਕਿਵੇਂ ਫੁੱਲਦਾ। ਸਾਰੇ ਲੋਕਾਂ ਨੂੰ ਇਹ ਨਾ ਯਕੀਨ ਨਹੀਂ ਹੁੰਦਾ, ਪਰ ਰਾਜੇ ਦੇ ਅੱਗੇ ਕਿੰਤੂ ਪਰੰਤੂ ਕੋਈ ਨਹੀਂ ਸੀ ਕਰ ਸਕਦਾ। ਇਸ ਕਰਕੇ ਸਾਰੇ ਜਣੇ ਚੁੱਪ ਰਹੇ, ਸਾਰਿਆਂ ਨੇ ਸਵੀਕਾਰ ਕਰ ਲਿਆ। ਅਗਲੇ ਦਿਨ ਨਾ ਉਹ ਮੰਤਰੀ ਤੇ ਰਾਜਾ ਬੈਠੇ ਹੁੰਦੇ ਨੇ। ਕਹਿੰਦੇ ਜਦੋਂ ਦਾਨ ਲੈਣ ਆਇਆ ਨਾ ਉਹ ਪੰਡਤ, ਤੇ ਮੰਤਰੀ ਕਹਿੰਦਾ ਵੀ ਤੁਹਾਨੂੰ ਦਾਨ ਕਰਕੇ ਇੰਨਾ ਕੁਝ ਮਿਲਿਆ, ਆਪਾਂ ਕਿਉਂ ਨਾ ਉੱਥੇ ਤੁਹਾਡੇ ਜਿਹੜਾ ਮਹਿਲ ਬਣਦਾ ਪਿਆ ਵੀ ਇੱਕ ਸੌ ਅੱਠ ਕਾਰੀਗਰ, ਇੱਕ ਸੌ ਅੱਠ ਮਜ਼ਦੂਰ ਹਰੇਕ ਕੋਲ, ਆਪਾਂ ਰੋਜ਼ ਇੱਕ ਸੌ ਅੱਠ ਰੁਪਈਏ ਇਹਨੂੰ ਦਿਆ ਕਰੀਏ। ਉਹ ਕਹਿੰਦੇ ਵੀ ਹਾਂ, ਪਰ ਕਹਿੰਦਾ ਜੀ ਮੈਂ ਐਵੇਂ ਕਰਦਾ ਵਾਂ ਵੀ ਤੁਸੀਂ ਤੇ ਇੰਨਾ ਪੁੰਨ ਖੱਟ ਲਿਆ, ਜਿਹੜੇ ਇੱਕ ਸੌ ਅੱਠ ਰੁਪਈਏ ਨੇ ਨਾ ਮੈਂ ਆਪ ਚੱਲ ਕੇ ਰੋਜ਼ ਇਹਨੂੰ ਦੇ ਆਇਆ ਕਰਾਂਗਾ। ਮੰਤਰੀ ਦੇ ਮਨ 'ਚ ਤੇ ਇਹ ਸੀ ਵੀ ਵਿੱਚੋਂ ਕੁਝ ਹਿੱਸਾ ਰੱਖ ਲਿਆ ਕਰਾਂਗਾ। ਰਾਜਾ ਕਹਿੰਦਾ ਵੀ ਤੂੰ ਇਕੱਲਾ ਹੀ ਕਿਉਂ ਪੁੰਨ ਖੱਟੇਂਗਾ, ਮੈਂ ਵੀ ਤੇਰੇ ਨਾਲ ਜਾਇਆ ਕਰਾਂਗਾ। ਉਹ ਕਹਿੰਦਾ ਵੀ ਚੱਲ ਤੁਸੀਂ ਵੀ ਚਲੇ ਜਾਇਓ। ਅਗਲੀ ਸਵੇਰ ਹੋਈ ਤੇ ਅੰਮ੍ਰਿਤ ਵੇਲੇ ਤੋਂ ਪਹਿਲਾਂ ਹੀ ਉਹਦੇ ਬੂਹੇ ਜਾ ਕੇ ਤੇ ਖੜ੍ਹ ਗਏ। ਹਜੇ ਉਹ ਪੰਡਤ ਤੁਰਨ ਲੱਗਾ ਤੇ ਆਪਣੇ ਬੂਹੇ 'ਚ ਮੰਤਰੀ ਤੇ ਰਾਜੇ ਨੂੰ ਵੇਖ ਕੇ ਤੇ ਇੱਕੋਦਮ ਹੈਰਾਨ ਹੋ ਗਿਆ। ਕਹਿੰਦੇ ਜੀ ਤੁਸੀਂ ਕਿਵੇਂ? ਉਹ ਕਹਿੰਦੇ ਅੱਜ ਤੋਂ ਨਾ ਅਸੀਂ ਤੈਨੂੰ ਪੈਸੇ ਦੇਣ ਆਇਆ ਕਰਾਂਗੇ। ਉਹਨੇ ਕਿਹਾ ਜੀ ਚਲੋ ਠੀਕ ਹੈ, ਪਰ ਦਿਆ ਕਰਾਂਗੇ ਇੱਕ ਸੌ ਅੱਠ ਰੁਪਈਏ। ਉਹਨੇ ਕਿਹਾ ਜੀ ਇੰਨੀ ਤਾਂ ਮੈਨੂੰ ਜ਼ਰੂਰਤ ਹੀ ਨਹੀਂ ਰੋਜ਼ ਦੀ। ਉਹਨੇ ਕਿਹਾ ਨਹੀਂ, ਅਸੀਂ ਇੰਨੇ ਹੀ ਦੇਣੇ ਨੇ। ਉਹ ਕਹਿੰਦੇ ਫਿਰ ਇੱਕ ਗੱਲ ਸੁਣੋ, ਮੈਂ ਆਪਣੀ ਧੀ ਤੋਂ ਪੁੱਛੇ ਬਿਨਾਂ ਕੋਈ ਕੰਮ ਨਹੀਂ ਕਰਦਾ ਤੇ ਮੇਰੀ ਧੀ ਇਸ ਸਮੇਂ ਪਰਮਾਤਮਾ ਦਾ ਨਾਮ ਲੈਣ ਦੀ ਏ। ਸੂਰਜ ਦੀ ਜਿਹੜੀ ਪਹਿਲੀ ਕਿਰਨ ਧਰਤੀ ਤੇ ਆਏਗੀ ਉਦੋਂ ਉਹਦੀ ਸਾਰੀ ਜਿਹੜੀ ਪਰਮਾਤਮਾ ਦੀ ਬੰਦਗੀ ਹੈ ਉਹ ਕਰਕੇ ਤੇ ਉਹ ਬਾਹਰ ਆਏਗੀ, ਉਸ ਤੋਂ ਪੁੱਛ ਕੇ ਹੀ ਫੈਸਲਾ ਕਰਾਂਗਾ।
ਜੇ ਉਹਨੇ ਹਾਂ ਕਹਿਤਾ ਤੇ ਮੈਂ ਇਹ ਇੱਕ ਸੌ ਅੱਠ ਰੁਪਏ ਲੈ ਲਿਆ ਕਰਾਂਗਾ, ਜਿਹਨੇ ਨਾ ਕਿਹਾ ਫਿਰ ਨਹੀਂ ਲਵਾਂਗਾ। ਰਾਜੇ ਨੂੰ ਇਹ ਗੱਲ ਸੁਣ ਕੇ ਬੜਾ ਬੁਰਾ ਲੱਗਾ, ਪਰ ਰਾਜੇ ਨੇ ਵਿਅਕਤ ਨਾ ਕੀਤਾ ਵੀ ਮੈਨੂੰ ਇਹ ਬੁਰਾ ਲੱਗਾ। ਰਾਜਾ ਉੱਥੇ ਬੈਠੇ ਬੱਚਿਆਂ ਦੇ ਨਾਲ ਗੱਲਬਾਤ ਕਰਨ ਲੱਗਾ। ਸਾਰਿਆਂ ਨੇ ਹੱਥ ਜੋੜ ਕੇ ਪੈਰੀ ਹੱਥ ਲਾ ਰਾਜੇ ਨੂੰ ਨਮਸਕਾਰ ਕੀਤਾ। ਰਾਜਾ ਉਹਨਾਂ ਦੀ ਵਿੱਦਿਆ ਕਲਾ ਦੇਖ ਕੇ ਬੜਾ ਹੈਰਾਨ ਹੋਇਆ। ਕੁਝ ਸਮਾਂ ਲੰਘਿਆ ਤੇ ਸੂਰਜ ਦੀ ਪਹਿਲੀ ਕਿਰਨ ਧਰਤ ਤੇ ਪਈ। ਰਾਜੇ ਦੀ ਧੀ ਜਿਹੜੀ ਸੀ, ਜਿਹੜੀ ਉਹਦੀ ਪੰਡਤ ਦੀ ਧੀ ਸੀ, ਉਹ ਬਾਹਰ ਆਈ। ਉਹਨੇ ਆ ਕੇ ਤੇ ਪਿਤਾ ਜੀ ਤੋਂ ਪੁੱਛਿਆ ਵੀ ਕੀ ਗੱਲ, ਕੌਣ ਆਇਆ? ਉਹਨੇ ਰਾਜੇ ਤੇ ਮੰਤਰੀ ਨੂੰ ਦੇਖ ਕੇ ਨਮਸਕਾਰ ਕੀਤਾ। ਪੰਡਤ ਜਿਵੇਂ ਜਿਵੇਂ ਉਹਨੂੰ ਸਾਰੀ ਗੱਲਬਾਤ ਦੱਸਦਾ ਪਿਆ ਸੀ, ਰਾਜਾ ਉਹਦੀ ਧੀ ਨੂੰ ਵੇਖ ਕੇ ਹੈਰਾਨ ਹੋ ਗਿਆ। ਰਾਜਾ ਕਹਿਣ ਲੱਗਾ ਵੀ ਜਿਵੇਂ ਧਰਤ ਲੋਕ ਤੇ ਕੋਈ ਪਰੀ ਆ ਗਈ ਹੋਵੇ। ਉਹ ਕਹਿਣ ਲੱਗਾ ਵੀ ਇੰਨਾ ਤੇ ਮੈਨੂੰ ਆਨੰਦ ਉਹ ਇੰਨੇ ਸੋਹਣਾ ਬਾਗ ਤੇ ਉਹ ਮਹਿਲ ਵੇਖ ਕੇ ਵੀ ਨਹੀਂ ਸੀ ਆਇਆ ਜਿੰਨੀ ਇਹਦੀ ਪਿਆਰੀ ਧੀ ਹੈ। ਕਹਿੰਦਾ ਵੀ ਹੋ ਨਾ ਹੋਵੇ ਨਾ ਹੋਵੇ, ਮੈਂ ਇਹਦੇ ਨਾਲ ਆਪਣਾ ਵਿਆਹ ਕਰਾਉਣਾ ਚਾਹੁੰਦਾ। ਰਾਜੇ ਨੇ ਪੰਡਤ ਨੂੰ ਆਪਣੇ ਮਨ ਦੀ ਗੱਲ ਦੱਸੀ। ਹੁਣ ਪੰਡਤ ਅੱਗੋਂ ਕੁਝ ਨਾ ਬੋਲਿਆ, ਬਸ ਇੰਨਾ ਕਹਿਣ ਲੱਗਾ, ਜੀ ਅਸੀਂ ਪੰਡਤ ਹਾਂ, ਤੁਸੀਂ ਜਿਹੜੇ ਹੋ ਵੀ ਰਾਜੇ ਹੋ, ਤੇ ਐਵੇਂ ਚੰਗਾ ਨਹੀਂ ਲੱਗਦਾ ਵੀ ਮੇਰੀ ਧੀ ਤੁਹਾਡੇ ਨਾਲ ਵਿਆਹ ਕਰੇ। ਉਹਨੇ ਕਿਹਾ ਨਹੀਂ। ਉਹ ਮੰਤਰੀ ਵੀ ਜਿਹੜਾ ਸੀ, ਉਹ ਵੀ ਹੁਣ ਕਹਿ ਲੋ ਵੀ ਅੱਗ ਦੇ ਵਿੱਚ ਘਿਓ ਪਾਉਣ ਵਾਲਾ ਕੰਮ ਕਰਦਾ ਸੀ। ਉਹਨੇ ਕਿਹਾ ਐਸਾ ਕਿਉਂ ਨਹੀਂ, ਰਾਜਾ ਜੋ ਕਵੇ ਉਹ ਮੰਨਣਾ ਪੈਣਾ। ਉਹਨੇ ਕਿਹਾ ਕੋਈ ਨਾ। ਉਹ ਵਿਚਾਰਾ ਅੱਗੋਂ ਪੰਡਤ ਕੁਝ ਨਾ ਬੋਲ ਪਾਵੇ। ਇੰਨੇ ਨੂੰ ਉਹਦੀ ਧੀ ਆਈ। ਉਹਦੀ ਧੀ ਕਹਿੰਦੀ, ਜੀ ਜਿਵੇਂ ਰਾਜੇ ਨੇ ਕਿਹਾ ਜ਼ਰੂਰ ਕਰਾਂਗੇ। ਉਹਦੀ ਧੀ ਬੜੀ ਸਿਆਣੀ, ਸਮਝਦਾਰ ਤੇ ਸੂਝਵਾਨ ਸੀ। ਪਰ ਕਹਿੰਦੀ ਉਸ ਤੋਂ ਪਹਿਲਾਂ ਮੇਰੇ ਪਿਤਾ ਜੀ ਨੇ ਕੱਲ੍ਹ ਆ ਕੇ ਮੈਨੂੰ ਗੱਲ ਦੱਸੀ ਸੀ ਵੀ ਐਵੇਂ ਸਵਰਗ ਲੋਕ ਵਿੱਚ ਤੁਸੀਂ ਦਾਨ ਕੀਤਾ ਤੇ ਬੜਾ ਫਲ ਮਿਲਿਆ। ਮੈਂ ਚਾਹੁੰਦੀ ਹਾਂ ਵੀ ਮੈਂ ਉਹ ਵੇਖ ਕੇ ਆਵਾਂ ਤੇ ਉਸ ਤੋਂ ਬਾਅਦ ਮੈਂ ਆ ਕੇ ਤੁਹਾਡੇ ਨਾਲ ਵਿਆਹ ਕਰਾ ਲਾਂਗੀ। ਹੁਣ ਪੰਡਤ ਨੂੰ ਆਪਣੀ ਧੀ ਦੀ ਜਿਹੜੀ ਅਕਲ ਤੇ ਪੂਰਾ ਇਤਬਾਰ ਸੀ। ਉਹਨੇ ਕਿਹਾ, ਜੀ ਰਾਜਾ ਚੱਲੋਗੇ ਤੁਸੀਂ ਮੇਰੇ ਨਾਲ? ਉਹਨੇ ਕਿਹਾ ਜ਼ਰੂਰ। ਉਹਦੇ ਪਿਤਾ ਉੱਥੇ ਹੀ ਖੜੇ ਰਹੇ। ਉਹਨੂੰ ਕਹਿੰਦੀ, ਪਿਤਾ ਜੀ ਤੁਸੀਂ ਨਹੀਂ ਨਾਲ ਚੱਲੋਗੇ? ਉਹਨੇ ਕਿਹਾ, ਧੀਏ ਜ਼ਰੂਰ, ਆਪਾਂ ਚਾਰ ਘੋੜਿਆਂ ਦਾ ਇੰਤਜ਼ਾਮ ਕਰ ਲਈਏ। ਉਹਨੇ ਕਿਹਾ, ਪਿਤਾ ਜੀ ਕੋਈ ਨਾ, ਉਹ ਦਰਿਆ ਨੂੰ ਹੀ ਮੈਂ ਕੋਲ ਸੱਦ ਲੈਂਦੀ ਹਾਂ। ਉਹਨੇ ਕੁਝ ਅੱਖਾਂ ਬੰਦ ਕੀਤੀਆਂ, ਕੋਈ ਜਲ ਫੜਿਆ ਤੇ ਉਹਨੇ ਆਪਣੇ ਪਰਮਾਤਮਾ ਨੂੰ ਯਾਦ ਕੀਤਾ ਤੇ ਕਹਿੰਦੇ ਦਰਿਆ ਚੱਲ ਕੇ ਉਹਦੇ ਕੋਲ ਆ ਗਿਆ। ਇੰਨੀ ਜ਼ਿਆਦਾ ਪਰਮਾਤਮਾ ਦੀ ਬੰਦਗੀ ਵਿੱਚ ਤਾਕਤ ਹੁੰਦੀ ਹੈ। ਕਹਿੰਦੀ ਉਹਨੇ ਕਿਹਾ, ਰਾਜਾ ਘੋੜਿਆਂ ਦੀ ਵੀ ਜ਼ਰੂਰਤ ਨਹੀਂ, ਪਰਮਾਤਮਾ ਦਾ ਨਾਮ ਲੈ ਤੇ ਅੰਦਰ ਆ ਜਾ। ਜਿਵੇਂ ਹੀ ਅੰਦਰ ਆਏ ਨਾ, ਉਹ ਸਾਰਾ ਬਾਗ ਉਜੜਿਆ ਪਿਆ ਸੀ। ਬਾਗ ਵੀ ਐਸਾ ਬੁਰੇ ਹਾਲ ਹੋਏ ਪਏ ਸਨ, ਉੱਥੇ ਤਰ੍ਹਾਂ ਤਰ੍ਹਾਂ ਦੇ ਕੀੜੇ ਮਕੌੜੇ, ਗੰਦ ਤੇ ਮੁਸ਼ਕ ਆਉਂਦੀ ਸੀ। ਉਹਨਾਂ ਭੱਜੇ ਭੱਜਿਆ ਜਿਹੜਾ ਉਹ ਮਾਲੀ ਮਾਲਣ ਤੇ ਧੀ ਕੋਲ ਗਿਆ, ਜਾ ਕੇ ਪੁੱਛਿਆ ਵੀ ਕੱਲ੍ਹ ਤੇ ਬਾਗ ਹਰਿਆ ਭਰਿਆ ਸੀ, ਅੱਜ ਕੀ ਹੋ ਗਿਆ? ਉਹ ਕਹਿੰਦੇ ਵੀ ਪਹਿਲਾਂ ਰਾਜਾ ਦਾਨ ਕਰਦਾ ਸੀ, ਲੋਕਾਂ ਦਾ ਭਵਿੱਖ ਬਣਾਉਂਦਾ ਸੀ, ਪਰ ਰਾਜੇ ਨੇ ਨਾ ਪੰਡਤ ਦੀ ਧੀ ਤੇ ਮਾੜੀ ਨਿਗਾਹ ਰੱਖੀ ਤੇ ਉਹਦੇ ਇੰਨੇ ਕੀਤੇ ਜਿਹੜੇ ਪੁੰਨ ਪੁੰਨ ਸਨ, ਉੱਤੇ ਸਿਰਫ ਇੱਕੋ ਹੀ ਉਹਦਾ ਪਾਪ, ਉਹਦੀ ਮਾੜੀ ਨਿਗਾਹ ਉਹਦੇ ਸਾਰੇ ਪੁੰਨ ਖਾ ਗਈ।
ਅੱਗੇ ਜਾਂਦਾ, ਜਿਹੜਾ ਮਹਿਲ ਹੁੰਦਾ ਤਹਿਸ ਨਹਿਸ ਹੋਇਆ ਹੁੰਦਾ, ਗੰਦੀਆਂ ਇੱਟਾਂ ਹੁੰਦੀਆਂ। ਕਾਰੀਗਰਾਂ ਨੂੰ ਪੁੱਛਦਾ ਵੀ ਇਹ ਕੀ? ਕਹਿੰਦੇ ਵੀ ਉਹ ਜਿਹੜਾ ਰਾਜਾ ਸੀ, ਉਹਦੀ ਇੱਕੋ ਜਿਹੜੀ ਉਹਦੀ ਗਲਤੀ, ਉਹਦੀ ਮਾੜੀ ਨੀਤ ਕਰਕੇ ਵੀ ਉਹਨੂੰ ਤਾਂ ਨਰਕਾਂ ਵਿੱਚ ਵੀ ਥਾਂ ਨਹੀਂ, ਤੇ ਇਹ ਫਿਰ ਕਾਹਦਾ ਬਣਾਉਣਾ? ਰਾਜੇ ਨੇ ਜਦੋਂ ਇਹ ਸਭ ਹੋਇਆ, ਪੰਡਤ ਦੇ ਜਿਹੜੇ ਪੈਰ ਫੜ ਲਏ, ਉਹ ਉਹਨੂੰ ਲੈ ਕੇ ਤੇ ਧਰਤ ਲੋਕ ਤੇ ਵਾਪਸ ਆ ਗਏ। ਉਹਨੇ ਹੁਣ ਪੈਰ ਫੜ ਕੇ ਮਾਫੀ ਮੰਗੀ ਵੀ ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਜ ਤੋਂ ਬਾਅਦ ਐਸਾ ਕੋਈ ਕੰਮ ਨਹੀਂ ਕਰਾਂਗਾ। ਕਹਿੰਦੇ ਉਹ ਪੰਡਤ ਨੂੰ ਕਹਿਣ ਲੱਗਾ ਵੀ ਮੈਂ ਧਰਮਸ਼ਾਲਾ ਵੀ ਤੇਰਾ ਇਹ ਸਕੂਲ ਵੀ ਬਣਾਵਾਂਗਾ, ਸਾਰੇ ਕੰਮ ਵੀ ਮੇਰੇ ਪੈਸੇ ਨਾਲ ਹੋਣਗੇ, ਪਰ ਮੈਨੂੰ ਮਾਫ ਕਰ ਦੇ। ਪੰਡਤ ਨੇ ਉਹਦਾ ਇੱਕ ਵੀ ਪੈਸਾ ਲੈਣ ਤੋਂ ਜਿਹੜਾ ਉਹ ਗੁਰੇਜ਼ ਕਰਤਾ। ਪੰਡਤ ਨੇ ਕਿਹਾ ਵੀ ਆਪਣੀ ਮਿਹਨਤ ਨਾਲ ਹੀ ਮੈਂ ਸਾਰਾ ਕੁਝ ਕਰਾਂਗਾ, ਜਿਹਨੂੰ ਨਰਕਾਂ 'ਚ ਥਾਂ ਨਹੀਂ ਮਿਲੀ ਤੇ ਉਹਦਾ ਫਿਰ ਇੱਕ ਰੁਪਿਆ ਮੈਂ ਕਿਉਂ ਲਵਾਂ। ਇਸ ਤਰ੍ਹਾਂ ਰਾਜਾ ਹੁਣ ਵਾਪਸ ਚਲਾ ਗਿਆ। ਰਾਜਾ ਹੁਣ ਸਮਝ ਗਿਆ ਸੀ ਵੀ ਲੋਕਾਂ ਦੀਆਂ ਗੱਲਾਂ 'ਚ ਆ ਕੇ ਤੇ ਮੈਂ ਆਪਣਾ ਸਾਰਾ ਕੁਝ ਉਜਾੜ ਬੈਠਾ। ਕਿੱਥੇ ਪਰਮਾਤਮਾ ਨੇ ਮੈਨੂੰ ਸਵਰਗ ਦਾ ਸਵਰਗਾਂ ਦੇ ਵਿੱਚ ਵੀ ਸੋਨੇ ਦੇ ਕਿਲੇ 'ਚ ਬਿਠਾਣਾ ਸੀ ਤੇ ਕਿਤੇ ਨਰਕਾਂ 'ਚ ਵੀ ਜਗ੍ਹਾ ਨਹੀਂ ਮਿਲੀ। ਮੈਂ ਇੰਨਾ ਦਾਨ ਪੁੰਨ ਕੀਤਾ, ਪਰ ਮੇਰੀ ਇੱਕ ਗਲਤੀ ਨੇ, ਮਾੜੀ ਨਿਗਾਹ ਨੇ ਤੇ ਮਾੜੇ ਵਿਚਾਰਾਂ ਨੇ ਮੈਨੂੰ ਕਾਸੇ ਜੋਗਾ ਨਹੀਂ ਛੱਡਿਆ। ਰਾਜਾ ਹੁਣ ਪਰੇਸ਼ਾਨ ਤੇ ਹਤਾਸ਼ ਹੋ ਕੇ ਬੈਠਾ ਸੀ। ਪੰਡਤ ਤੇ ਉਹਦੀ ਧੀ ਆਪਣੀ ਕਮਾਈ ਦੇ ਨਾਲ ਉਹ ਵਿੱਦਿਆ ਕਲਾ ਦਾ ਦਾਨ ਕਰਨ ਲੱਗੇ। ਇਸ ਵੀਡੀਓ ਤੋਂ ਫਿਰ ਸੰਗਤ ਜੀ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ।